ਤੇ ਜੈ ਭੀਮ, ਜੈ ਭਾਰਤ। ਮੈਂ ਸੁਲਤਾਨ ਸਿੰਘ, CWE ਵਲਡ ਚੈਂਪੀਅਨ, ਤੇ ਮੈਂ ਆਪਣੇ ਸਮਾਜ, ਆਪਣੇ ਦੇਸ਼ ਲਈ ਮਤਲਬ ਇਹ ਚੀਜ਼ ਜਿੱਤ ਕੇ ਲੈ ਕੇ ਆਇਆ ਵਾਂ ਤੇ ਅੱਗੇ ਵੀ ਇਹ ਚੀਜ਼ ਨੂੰ ਪ੍ਰਮੋਟ ਕਰਦਾ ਰਹੂੰਗਾ। ਪਰ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਸਿੱਖਿਆ। ਜਿੰਨਾ ਟਾਈਮ ਆਪਣੇ ਕੋਲ ਸਿੱਖਿਆ ਨਹੀਂ ਹੋਊਗੀ ਨਾ, ਪੜ੍ਹਾਈ ਨਹੀਂ ਹੋਊਗੀ, ਉਨਾ ਟਾਈਮ ਆਪਾਂ ਅੱਗੇ ਨਹੀਂ ਵੱਧ ਸਕਦੇ। ਉਹ ਵਧਣ ਵਾਸਤੇ ਆਪਾਂ ਨੂੰ ਪੜ੍ਹਾਈ ਕਰਨੀ ਬਹੁਤ ਜ਼ਰੂਰੀ ਹੈ। ਪੜ੍ਹਾਈ ਆ ਜਿਹੜੀ ਜ਼ਿੰਦਗੀ ਦੇ ਵਿੱਚ ਅੱਗੇ ਜਾਂਦੀ ਹੈ। ਉਹਦੇ ਨਾਲ ਇੱਕ ਸਪੋਰਟ ਕਲਚਰ ਵੀ ਜ਼ਰੂਰੀ ਆ। ਸਪੋਰਟ ਕਲਚਰ ਇੰਨਾ ਕੁ ਜ਼ਰੂਰੀ ਆ, ਜਿੰਨੀ ਪੜ੍ਹਾਈ ਜ਼ਰੂਰੀ ਆ, ਉਨਾ ਹੀ ਸਪੋਰਟ ਕਲਚਰ ਜ਼ਰੂਰੀ ਆ। ਕਿਉਂ? ਕਿਉਂਕਿ ਆਪਣੀ ਜਿਹੜੀ ਸਿਹਤ ਆ ਨਾ, ਜੇ ਆਪਣੀ ਸਿਹਤ ਚੰਗੀ ਆ ਤਾਂ ਹੀ ਆਪਾਂ ਅੱਗੇ ਪੜ੍ਹਾਈ ਕਰ ਸਕਦੇ ਹਾਂ। ਜੋ ਆਪਣੀ ਸਿਹਤ ਚੰਗੀ ਹੋਊਗੀ ਤਾਂ ਆਪਣਾ ਮਾਈਂਡ ਵੀ ਸਟਰੋਂਗ ਹੋਊਗਾ। ਇਸ ਲਈ ਪੜ੍ਹਾਈ ਦੇ ਨਾਲ ਨਾਲ ਸਪੋਰਟ ਕਲਚਰ ਦੀ ਵੀ ਗੇਮ ਚੁਣੋ। ਆਪਾਂ ਹਰ ਇੱਕ ਫੀਲਡ ਦੇ ਵਿੱਚ ਮੱਲਾਂ ਮਾਰਨੀਆਂ ਨੇ, ਪੜ੍ਹਾਈ ਦੇ ਵਿੱਚ ਹੀ ਮੱਲਾਂ ਮਾਰਨੀਆਂ, ਸਪੋਰਟ ਕਲਚਰ ਦੇ ਵਿੱਚ ਹੀ ਮੱਲਾਂ ਮਾਰਨੀਆਂ ਨੇ। ਸਪੋਰਟ ਕਲਚਰ ਦੇ ਵਿੱਚ ਆਪਣੇ ਦੇਸ਼ ਦੇ ਬੱਚੇ ਬਹੁਤ ਜ਼ਿਆਦਾ ਘੱਟ ਨੇ। ਆਪਾਂ ਇਹਦੇ ਵੱਲ ਵੀ ਥੋੜ੍ਹਾ ਜਿਹਾ ਧਿਆਨ ਦੇਣਾ ਵਾ ਕਿ ਅੱਗੇ ਆਪਾਂ ਸਪੋਰਟ ਕਲਚਰ ਨੂੰ ਵਧਾਈਏ ਤੇ ਵੱਧ ਕੇ ਅੱਗੇ ਆ ਤੇ ਆਪਣਾ ਦੇਸ਼ ਦਾ ਨਾਂ ਰੋਸ਼ਨ ਕਰੀਏ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਮੈਂ ਸੰਤ ਕੁਲਵੰਤ ਰਾਮ, ਪ੍ਰਧਾਨ ਸ਼੍ਰੀ ਗੁਰਦਾਸ ਸਾਧੂ ਸੰਪਰਦਾਇ ਸੁਸਾਇਟੀ ਰਜਿਸਟਰ ਪੰਜਾਬ। ਅੱਜ ਸਾਡੇ ਸੁਲਤਾਨ ਸਿੰਘ ਜੀ ਜੋ ਵਰਲਡ ਚੈਂਪੀਅਨ ਰੈਸਲਰ ਆ, ਇਹ ਅੱਜ ਡੇਰਾ 108 ਸੰਤ ਬਾਬਾ ਮੇਲਾ ਰਾਮ ਤਪੋਸਥਾਨ ਤੇ ਨਤਮਸਤਕ ਹੋਣ ਲਈ ਆਏ ਔਰ ਇਹਨਾਂ ਨੇ ਸਤਿਗੁਰੂ ਰਵਿਦਾਸ ਪਬਲਿਕ ਸਕੂਲ ਵਿਖੇ ਬੱਚਿਆਂ ਨੂੰ ਸੰਬੋਧਨ ਕੀਤਾ ਔਰ ਇਹਨਾਂ ਨੇ ਆਪਣੇ ਸਮਾਜ ਦੇ ਲਈ ਜੋ ਵੀ ਹੈ, ਕਹਿੰਦੇ ਮੈਂ ਸਮਾਜ ਦੀ ਬਦੌਲਤ ਇੱਥੇ ਤੇ ਵਧਿਆ। ਔਰ ਅਸੀਂ ਇਹਨਾਂ ਦਾ ਇੱਥੇ ਡੇਰਾ ਵਿਖੇ ਅਤੇ ਸਕੂਲ ਪਹੁੰਚਣ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਤਰੱਕੀਆਂ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਇਹਨਾਂ ਤੇ ਹਮੇਸ਼ਾ ਹੀ ਕਿਰਪਾ ਦ੍ਰਿਸ਼ਟੀ ਰੱਖਣ। ਜੈ ਗੁਰਦੇਵ, ਧੰਨ ਗੁਰਦੇਵ। ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਸਾਡੇ ਬਹੁਤ ਹੀ ਸਤਿਕਾਰਯੋਗ ਸੁਲਤਾਨ ਸਿੰਘ ਜੀ ਜੋ ਇੰਡੀਆ ਦੇ ਵਿੱਚੋਂ ਰੈਸਲਿੰਗ ਦੀਆਂ ਬਹੁਤ ਹੀ ਇਹਨਾਂ ਨੇ ਬੈਲਟਾਂ ਜਿੱਤ ਕੇ ਅੱਜ ਡੇਰਾ 108 ਸੰਤ ਬਾਬਾ ਮੇਲਾ ਤਪੋਸਥਾਨ ਦੇ ਉੱਤੇ ਨਤਮਸਤਕ ਹੋਏ। ਪਹਿਲਾਂ ਮੈਂ ਡੇਰਾ ਸਾਹਿਬ ਵੱਲੋਂ ਤੇ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੋ ਇਹਨਾਂ ਦੀ ਬਹੁਤ ਵੱਡੀ ਸੋਚ ਆ, ਜੋ ਇਹ ਐਡਾ ਵੱਡਾ ਮਾਣ ਹੁੰਦੇ ਹੋਏ ਵੀ ਨਿਮਾਣੇ ਜਿਹਾ ਬਣ ਕੇ ਰਹਿੰਦੇ ਆ ਔਰ ਹਰੇਕ ਦੇ ਨਾਲ ਇਹ ਪਿਆਰ ਭਾਵਨਾ ਦੇ ਨਾਲ ਗੱਲ ਕਰਦੇ ਆ, ਗੁਰੂ ਸਾਹਿਬ ਦੀ ਗੱਲ ਕਰਦੇ, ਡਾਕਟਰ ਬਾਬਾ ਸਾਹਿਬ ਦੀ ਗੱਲ ਕਰਦੇ ਆ। ਜਦੋਂ ਇੱਥੇ ਤੱਕ ਅਸੀਂ ਉਸ ਮੰਜ਼ਿਲ ਤੱਕ ਪਹੁੰਚ ਜਾਂਦੇ ਆ ਤਾਂ ਸਾਨੂੰ ਜਿਹੜਾ ਆ ਅਸੀਂ ਸਮਾਜ ਨੂੰ ਤੋਂ ਵੱਖਰੇ ਰੱਖਦੇ ਆ, ਆਪਣੇ ਆਪ ਨੂੰ ਜ਼ਾਹਰ ਨਹੀਂ ਕਰਦੇ ਕਿ ਸਮਾਜ ਦੇ ਬਾਰੇ। ਇਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਦਾ ਨਾਮ ਲੈ ਕੇ ਜੈਕਾਰੇ ਲਾਏ ਔਰ ਗੁਰੂ ਡਾਕਟਰ ਬਾਬਾ ਸਾਹਿਬ ਦਾ ਨਾਮ ਲੈ ਕੇ ਜੈਕਾਰੇ ਲਾਏ ਔਰ ਇਹਨਾਂ ਨੇ ਕਿਹਾ ਕਿ ਸਾਡੀ ਸੋਚ ਜਿਹੜੀ ਆ ਅੱਜ ਗੁਰੂ ਰਵਿਦਾਸ ਤੇ ਗੁਰੂ ਡਾਕਟਰ ਬਾਬਾ ਸਾਹਿਬ ਦੇ ਸੰਵਿਧਾਨ ਦੀ ਬਦੌਲਤ ਅੱਜ ਮੈਂ ਇਸ ਮੁਕਾਮ ਤੇ ਪਹੁੰਚਿਆ ਹਾਂ। ਮੈਂ ਅਰਦਾਸ ਕਰਦਾ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਦੇ ਰੱਖੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਐਸੇ ਹੀ ਤਰ੍ਹਾਂ ਜਿਹੜੇ ਇਹਨਾਂ ਨੇ ਕਿਹਾ ਕਿ ਇਹ ਉਪਰਾਲੇ ਇਹ ਮਾਲਵੇ ਤੋਂ ਆ, ਇਹਨਾਂ ਨੇ ਸ਼ਾਇਦ ਦੁਆਬੇ ਦੇ ਵਿੱਚ ਪਹਿਲੀ ਵਾਰੀ ਇੱਧਰ ਇਹਨਾਂ ਨੇ ਡੇਰਿਆਂ ਦੇ ਵਿੱਚ ਆਉਣ ਦੇ ਇਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ। ਸਾਡੇ ਜਿੰਨੇ ਵੀ ਦੁਆਬੇ ਦੇ ਮਹਾਂਪੁਰਸ਼ ਆ, ਸਾਰਿਆਂ ਦੇ ਕਿਸੇ ਦੇ ਹਸਪੀਟਲ ਚੱਲਦੇ ਆ, ਕਿਸੇ ਦੇ ਸਕੂਲ ਚੱਲਦੇ, ਸਾਰੇ ਹੀ ਬਹੁਤ ਹੀ ਉਹ ਮਹਾਂਪੁਰਸ਼ ਵਧੀਆ ਆ ਔਰ ਸੰਗਤ ਨੂੰ ਔਰ ਸਮਾਜ ਨੂੰ ਬਹੁਤ ਹੀ ਸੇਧ ਦਿੰਦੇ ਆ। ਜੈ ਗੁਰਦੇਵ, ਧੰਨਵਾਦ।